ਬਹੁਤ ਸਵਾਗਤ ਹੈ ਦੋਸਤੋ ਤੁਹਾਡਾ। ਬੜੇ ਲੰਬੇ ਦਿਨਾਂ ਤੋਂ ਤੁਸੀਂ ਸਾਰੇ ਅਸੀਂ ਰਲ ਕੇ ਡੈਮੋਕ੍ਰੇਸੀ ਦਾ ਜਿਹੜਾ ਪਰਬ ਚੱਲ ਰਿਹਾ ਸੀ, ਉਹਦੇ 'ਚ ਤੁਸੀਂ ਆਪਣੇ ਤਰੀਕੇ ਨਾਲ, ਪੋਲੀਟੀਕਲ ਪਾਰਟੀਆਂ ਆਪਣੇ ਤਰੀਕੇ ਨਾਲ ਸਾਰੇ ਯੋਗਦਾਨ ਪਾ ਰਹੇ ਸੀਗੇ। ਅੱਜ ਉਹਦਾ ਨਤੀਜਾ ਆ ਗਿਆ। ਤੁਸੀਂ ਸਾਰਿਆਂ ਨੇ ਸਹਿਯੋਗ ਦਿੱਤਾ, ਸਾਰੇ ਮੁੱਦੇ ਸਾਡੇ ਸਾਂਝੇ ਕੀਤੇ, ਉਹਦੇ ਲਈ ਤੁਹਾਡਾ ਧੰਨਵਾਦ ਵੀ ਮੈਂ ਕਰਦਾ। ਔਰ ਅੱਜ ਜੋ ਲੁਧਿਆਣਾ ਵੈਸਟ ਦੀ ਜਨਤਾ ਨੇ ਮੈਂਡੇਟ ਦਿੱਤਾ, ਅਸੀਂ ਜਿਸ ਢੰਗ ਦੇ ਨਾਲ ਉਹਨਾਂ ਨੇ ਵੋਟ ਦਿੱਤੀ ਆ, ਅਸੀਂ ਉਹਨਾਂ ਦਾ ਧੰਨਵਾਦ ਵੀ ਕਰਦੇ ਹਾਂ ਔਰ ਜਿੱਤੇ ਹੋਏ ਅਰੋੜਾ ਜੀ ਨੂੰ, ਜਿਹੜੇ ਐਮਐਲਏ ਬਣੇ ਨੇ, ਉਹਨਾਂ ਨੂੰ ਵਧਾਈ ਵੀ ਦਿੰਦੇ ਹਾਂ। ਉਹਦੇ ਨਾਲ ਨਾਲ ਜੋ ਅੱਜ ਦਾ ਸਿਨੈਰੀਓ, ਉਹਦੇ ਤੇ ਗੱਲਬਾਤ ਕਰਨ ਲਈ ਸਾਡੇ ਉੱਥੋਂ ਤੋਂ ਪ੍ਰਤਿਆਸ਼ੀ, ਸਾਡੇ ਕੈਂਡੀਡੇਟ ਜੀਵਨ ਗੁਪਤਾ ਜੀ ਸਾਡੇ ਨਾਲ ਮੌਜੂਦ ਨੇ। ਸਾਡੇ ਪੰਜਾਬ ਦੇ ਜਨਰਲ ਸੈਕਟਰੀ ਆਦਰਨੀय ਅਨਿਲ ਸਰੀਨ ਜੀ ਮੌਜੂਦ ਨੇ, ਜ਼ਿਲ੍ਹੇ ਦੇ ਜਨਰਲ ਸੈਕਟਰੀ ਮੱਲੀ ਸਾਹਿਬ, ਯਸ਼ਪਾਲ ਜੀ, ਵਾਈਸ ਪ੍ਰਧਾਨ ਹਰਸ਼ ਜੀ, ਮਹੇਸ਼ ਜੀ ਔਰ ਪ੍ਰੈਸ ਸੈਕਟਰੀ ਡਾਕਟਰ ਸਤੀਸ਼ ਜੀ ਔਰ ਸਾਰੇ ਪਾਰਟੀ ਦੇ ਸੀਨੀਅਰ ਆਗੂ ਮੌਜੂਦ ਨੇ। ਸੋ ਮੈਂ ਬੇਨਤੀ ਕਰਦਾ ਜੀਵਨ ਗੁਪਤਾ ਜੀ ਨੂੰ ਵੀ ਤੁਹਾਡੇ ਨਾਲ ਗੱਲਬਾਤ ਕਰਨ।
ਸਭ ਜਿੰਨੇ ਵੀ ਮੇਰੇ ਪ੍ਰੈਸ ਦੇ ਵੀਰ ਇੱਥੇ ਹਾਜ਼ਰ ਨੇ, ਸਭ ਨੂੰ ਮੇਰੇ ਵੱਲੋਂ ਨਮਸਕਾਰ, ਸਤਿ ਸ੍ਰੀ ਅਕਾਲ। ਸਭ ਦਾ ਬਹੁਤ ਬਹੁਤ ਪਹਿਲਾਂ ਮੈਂ ਧੰਨਵਾਦ ਕਰਦਾ ਕਿ ਪਿਛਲੇ ਤੇਰਾਂ ਦਿਨ ਦੀ ਕੰਪੇਨ ਦੇ ਅੰਦਰ ਤੁਸੀਂ ਸਭ ਨੇ ਮੇਰਾ ਬਹੁਤ ਸਾਥ ਦਿੱਤਾ। ਜਿੱਥੋਂ ਤੱਕ ਅੱਜ ਦੇ ਰਿਜ਼ਲਟ ਦਾ ਸਵਾਲ ਹੈ, ਮੈਂ ਖੁੱਲ੍ਹੇ ਮਨ ਦੇ ਨਾਲ, ਸਾਡੇ ਪ੍ਰਧਾਨ ਜੀ ਨੇ ਵੀ ਕਿਹਾ ਕਿ ਅਸੀਂ ਜੋ ਜਨਤਾ ਨੇ ਫਤਵਾ ਦਿੱਤਾ, ਉਹਦੇ ਉਹਦਾ ਅਸੀਂ ਸਵਾਗਤ ਕਰਦੇ ਹਾਂ। ਇਹ ਪੱਛਮੀ ਹਲਕੇ ਦੀ ਵੋਟ ਜੀ ਹੈ। ਮੈਂ ਸ਼ੁਰੂ ਤੋਂ ਪਹਿਲੇ ਦਿਨ ਤੋਂ ਇਹ ਗੱਲ ਕਹਿ ਰਿਹਾ ਸੀ ਕਿ ਸਾਡਾ ਪਰਪਜ਼ ਪੰਜਾਬ ਨੂੰ ਨਵਾਂ ਪੰਜਾਬ ਬਣਾਉਣ ਦਾ ਹੈ ਔਰ ਉਹ ਸਾਡਾ ਸੰਕਲਪ ਉਵੇਂ ਦਾ ਉਵੇਂ ਚੱਲਦਾ ਰਹਿਣਾ, ਉਹਦੇ ਵਿੱਚ ਕੋਈ ਚੇਂਜ ਨਹੀਂ ਆਉਣੀ। ਬੇਸ਼ੱਕ ਸਾਨੂੰ ਸਫਲਤਾ ਨਹੀਂ ਮਿਲੀ ਇਸ ਦੇ ਵਿੱਚ, ਪਰ ਅਸੀਂ ਆਪਣੇ ਉਸ ਏਜੰਡੇ ਤੇ ਕੰਮ ਕਰਦੇ ਰਹਾਂਗੇ ਜਿਸ ਏਜੰਡੇ ਤੇ ਪਾਰਟੀ ਨੇ ਸਾਨੂੰ ਕੰਮ 'ਚ ਲਗਾਇਆ ਹੋਇਆ। ਕਿਉਂਕਿ ਕਈ ਵਾਰੀ ਕੀ ਹੁੰਦਾ ਕਿ ਆਪਣੀ ਗੱਲ ਸਮਝਾਉਣ ਨੂੰ ਸਮਾਂ ਲੱਗਦਾ, ਪਰ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਇਸ ਬਾਰਾਂ ਦਿਨ ਦੀ ਕੰਪੇਨ ਦੇ ਅੰਦਰ ਅਸੀਂ ਕਾਫੀ ਹੱਦ ਤੱਕ ਆਪਣੀ ਗੱਲ ਨੂੰ ਸਮਝਾ ਸਮਝਾਉਣ ਦੇ ਵਿੱਚ ਕਾਮਯਾਬ ਹੋਏ। ਸਾਨੂੰ ਇਸ ਬਾਰਾਂ ਦਿਨ ਦੇ ਅੰਦਰ ਕਿਤੇ ਵੀ ਨਹੀਂ ਲੱਗਿਆ ਕਿ ਲੋਕ ਸਾਡੀ ਗੱਲ ਨਹੀਂ ਸੁਣ ਰਹੇ। ਲੋਕਾਂ ਨੇ ਬੜੇ ਸ਼ਾਂਤ ਸੁਭਾਅ ਦੇ ਨਾਲ ਸਾਡੀ ਗੱਲ ਵੀ ਸੁਣੀ ਹੈ ਔਰ ਵੀਹ ਹਜ਼ਾਰ ਤੋਂ ਜ਼ਿਆਦਾ ਵੋਟ ਸਾਨੂੰ ਮਿਲੇ ਵੀ ਹੈਗੇ। ਔਰ ਮੈਂ ਇਹ ਗੱਲ ਨੂੰ ਨਾਲ ਜੋੜੂੰਗਾ ਕਿ ਇਸ ਇਲੈਕਸ਼ਨ ਨੂੰ, ਇਹ ਇਲੈਕਸ਼ਨ ਸਰਕਾਰ ਦੇ ਖਿਲਾਫ ਇਲੈਕਸ਼ਨ ਸੀਗਾ। ਦੋ ਤਿੰਨ ਗੱਲਾਂ ਇਹਦੇ ਵਿੱਚ ਜੋੜਨੀਆਂ ਮੈਂ ਬਹੁਤ ਜ਼ਰੂਰੀ ਸਮਝਦਾ। ਸਰਕਾਰ ਨੇ ਇਹ ਇਲੈਕਸ਼ਨ ਦਾ ਪੂਰੀ ਤਰ੍ਹਾਂ ਆਪਣੇ ਸਰਕਾਰੀ ਤੰਤਰ ਦਾ ਇਸਤੇਮਾਲ ਕੀਤਾ ਹੈਗਾ ਇਲੈਕਸ਼ਨ ਜਿੱਤਣ ਵਾਸਤੇ। ਔਰ ਇਹਦੇ ਨਾਲ ਹੀ ਪੋਲਿੰਗ ਤੋਂ ਠੀਕ ਦੋ ਤਿੰਨ ਦਿਨ ਪਹਿਲਾਂ ਜਿਸ ਢੰਗ ਦਾ ਸ਼ੜਯੰਤਰ ਔਰ ਤਾਂਡਵ ਕਈ ਬੂਥਾਂ ਦੇ ਉੱਪਰ ਹੋਇਆ, ਕਈ ਵਾਰਡਾਂ ਦੇ ਵਿੱਚ ਹੋਇਆ, ਉਹ ਵੀ ਸਰਕਾਰ ਦੇ ਕੰਮ ਤੇ ਸਵਾਲੀਆ ਨਿਸ਼ਾਨ ਲਗਾਉਂਦਾ। ਬੇਸ਼ੱਕ ਸਰਕਾਰ ਦੇ ਨੁਮਾਇੰਦੇ, ਮੰਤਰੀ ਅੱਜ ਸਾਰੇ ਇਕੱਠੇ ਹੋ ਕੇ ਆਪਣੀ ਪਿੱਠ ਥਪਥਪਾ ਰਹੇ ਹੈ। ਮੈਂ ਸਮਝਦਾ ਕਿ ਕਿਤੇ ਨਾ ਕਿਤੇ ਇਹ ਸਰਕ ਉਹਨਾਂ ਨੂੰ ਆਪਣੇ ਕੰਮਾਂ ਤੋਂ ਲਾ ਤੋਂ ਜ਼ਿਆਦਾ ਜਿਹੜੇ ਉਹਨਾਂ ਨੇ ਜਿਹੜਾ ਕੰਮਾਂ ਦਾ ਉਹ ਗੁੱਗਾ ਪਿੱਟਦੇ ਆ, ਉਹਦੇ ਤੇ ਵਿਸ਼ਵਾਸ ਨਹੀਂ ਸੀ, ਕਿਉਂਕਿ ਕੰਮ ਕੋਈ ਹੋਈ ਨਹੀਂ ਸੀ। ਉਹਨਾਂ ਨੇ ਗਲਤ ਢੰਗ ਅਪਣਾਇਆ ਤਿੰਨ ਦਿਨ ਪਹਿਲਾਂ, ਇਲੈਕਸ਼ਨ ਹੋਣ ਤੋਂ ਤਿੰਨ ਦਿਨ ਪਹਿਲਾਂ ਗਲਤ ਤਰੀਕੇ ਅਪਣਾਏ ਔਰ ਸਰਕਾਰੀ ਤੰਤਰ ਦਾ ਪੂਰੀ ਤਰ੍ਹਾਂ ਇਸਤੇਮਾਲ ਕਰਦੇ ਹੋਏ ਇਹ ਇਲੈਕਸ਼ਨ ਦੇ ਵਿੱਚ ਵੱਧ ਵੋਟ ਪ੍ਰਾਪਤ ਕਰਨ ਦੀ ਕੋਸ਼ਿਸ਼ ਕੀਤੀ। ਸਾਡਾ ਸੰਕਲਪ ਹਮੇਸ਼ਾ, ਉਹ ਮੈਂ ਫੇਰ ਦੁਹਰਾਉਣਾ ਕਿ ਸਾਡਾ ਜਿਹੜਾ ਸੰਕਲਪ ਹੈ ਉਹ ਨਵਾਂ ਪੰਜਾਬ ਬਣਾਉਣ ਦਾ ਹੈ। ਨਵਾਂ ਪੰਜਾਬ ਭਾਜਪਾ ਦੇ ਨਾਲ ਇਹ ਸੰਕਲਪ ਸਾਡਾ ਜਾਰੀ ਰਹੇਗਾ। ਅਸੀਂ ਪੰਜਾਬ ਦੀ ਤਰੱਕੀ ਵਾਸਤੇ, ਪੰਜਾਬ ਦੀ ਖੁਸ਼ਹਾਲੀ ਵਾਸਤੇ ਔਰ ਖਾਸ ਕਰਕੇ ਲੁਧਿਆਣਾ, ਹੁਣ ਮੈਨੂੰ ਲੁਧਿਆਣਾ ਪੱਛਮੀ ਤੋਂ ਪਾਰਟੀ ਵੱਲੋਂ ਕੈਂਡੀਡੇਟ ਬਣਾਇਆ ਗਿਆ ਸੀ ਔਰ ਅਗਲੇ ਡੇਢ ਸਾਲ ਮੈਂ ਲਗਾਤਾਰ ਲੁਧਿਆਣਾ ਪੱਛਮੀ ਵਾਸਤੇ ਜੋ ਜੋ ਵੀ ਕਰ ਸਕਦਾ, ਇੱਥੇ ਦੇ ਬਸ਼ਿੰਦਿਆਂ ਵਾਸਤੇ ਜੋ ਜੋ ਵੀ ਕਰ ਸਕਦਾ, ਉਹ ਮੈਂ ਪੂਰੇ ਤਨਦੇਹੀ ਨਾਲ ਨਿਭਾਊਂਗਾ। ਸਾਨੂੰ ਤੇਈ ਪਰਸੈਂਟ ਦੇ ਕਰੀਬ ਕਰੀਬ ਵੋਟ ਮਿਲਿਆ, ਜੋ ਕਿ ਦੋ ਹਜ਼ਾਰ ਬਾਈ ਦੇ ਬਿਲਕੁਲ ਲਗਭਗ ਬਰਾਬਰ ਹੈ। ਮੈਂ ਸਮਝਦਾ ਕਿ ਲੋਕ ਸਾਡੇ ਨਾਲੋਂ ਪਹਿਲਾਂ ਇਹਦੇ 'ਚ ਜੁੜੇ ਹੈ, ਲੋਕ ਸਾਡੇ ਨਾਲ ਘਟੇ ਨਹੀਂ ਹੈਗੇ। ਇਹ ਇਲੈਕਸ਼ਨ ਸਰਕਾਰ ਦੇ ਖਿਲਾਫ ਸੀਗਾ। ਸਰਕਾਰ ਨੇ ਕਈ ਤਰ੍ਹਾਂ ਦੇ ਹੱਥਕੰਡੇ ਵਰਤੇ ਹੈ, ਸਰਕਾਰ ਨੇ ਆਪਣਾ ਤੰਤਰ ਪ੍ਰਯੋਗ ਕੀਤਾ, ਉਹਦੇ ਵਿੱਚ ਕਈ ਤਰ੍ਹਾਂ ਦੇ ਸ਼ੰਕਾਵਾਂ ਜਿਹੜੀਆਂ ਅਗਲੇ ਦੋ ਚਾਰ ਦਿਨ ਦੇ ਵਿੱਚ ਉਜਾਗਰ ਹੋਣਗੀਆਂ ਕਿ ਕਿਉਂ ਕਈ ਬੂਥਾਂ ਦੇ ਵਿੱਚ ਪੋਲ ਪਰਸੈਂਟੇਜ ਕਿਉਂ ਘਟਿਆ, ਕਈਆਂ ਦੇ ਵਿੱਚ ਪੋਲ ਪਰਸੈਂਟੇਜ ਪੈਂਹਠ ਤੋਂ ਸੱਤਰ ਪਰਸੈਂਟ ਕਿਉਂ ਹੋਇਆ। ਇਹ ਸਾਰੀਆਂ ਚੀਜ਼ਾਂ ਐਨਾਲਿਸਿਸ ਕਰਾਂਗੇ, ਫਿਰ ਤੁਹਾਡੇ ਨਾਲ ਰੂਬਰੂ ਹੋ ਕੇ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ ਕਿ ਬਈ ਇਹ ਸਭ ਚੀਜ਼ਾਂ ਦਾ ਕਾਰਨ ਕੀ ਰਿਹਾ ਹੈਗਾ, ਕਿਉਂਕਿ ਜ਼ਿਆਦਾ ਉਹਨਾਂ ਪੋਲਿੰਗ ਜਿੱਥੇ ਬਹੁਤ ਜ਼ਿਆਦਾ ਐਕਸਟਰੀਮ ਪੋਲ ਹੋਇਆ, ਉਹਨਾਂ ਇਲਾਕਿਆਂ ਦੇ ਅੰਦਰ ਸਰਕਾਰ ਨੂੰ ਕਾਮਯਾਬੀ ਮਿਲੀ। ਸੋ ਇਹ ਵਿਚਾਰ ਕਰਨ ਵਾਲੀ ਗੱਲ ਹੈ, ਇਹ ਤੇ ਜ਼ਰੂਰ ਵਿਚਾਰ ਕਰਾਂਗੇ, ਇਹਦੇ ਤੇ ਜ਼ਰੂਰ ਐਨਾਲਿਸਿਸ ਵੀ ਕਰਾਂਗੇ ਕਿ ਇਹਨਾਂ ਬੂਥਾਂ ਤੇ ਕੀ ਐਸੀ ਗੱਲ ਹੋਈ ਕਿ ਕੁਝ ਬੂਥਾਂ ਤੇ ਤਾਂ ਪੈਂਤੀ ਪਰਸੈਂਟ ਤੱਕ ਪੋਲਿੰਗ ਰਹੀ, ਐਵਰੇਜ ਚਾਹੇ ਇਕਵੰਜਾ ਪਰਸੈਂਟ ਰਹੀ, ਪਰ ਕੁਝ ਬੂਥਾਂ ਦੇ ਉੱਪਰ ਛਿਆਹਠ ਸੱਤਰ ਪਰਸੈਂਟ ਤੱਕ ਔਰ ਇੱਕ ਬੂਥ ਦੇ ਉੱਪਰ ਤਾਂ ਚਾਰ ਸੌ ਪੈਂਹਠ ਵੋਟ ਪੋਲ ਹੋਏ, ਜਿਹਦੇ ਵਿੱਚੋਂ ਚਾਰ ਸੌ ਦਸ ਬਾਰਾਂ ਵੋਟ ਇਕੱਲੇ ਝਾੜੂ ਨੂੰ ਮਿਲੇ ਹੈਗੇ। ਸੋ ਇਹ ਸਭ ਚੀਜ਼ਾਂ ਸ਼ੰਕਾਵਾਂ ਵੀ ਪੈਦਾ ਕਰਦਾ, ਪਰ ਕੋਈ ਗੱਲ ਨਹੀਂ, ਹੁਣ ਇਲੈਕਸ਼ਨ ਹੋ ਚੁੱਕਿਆ, ਫਤਵਾ ਆ ਗਿਆ, ਅਸੀਂ ਤਾਂ ਇਹਨੂੰ ਪਬਲਿਕ ਦਾ ਫਤਵਾ ਮੰਨਾਂਗੇ।
ਆਪਣੀ ਗੱਲ ਲੋਕਾਂ ਨੂੰ ਸਮਝਾਉਣ ਦੇ ਵਿੱਚ ਕੋਸ਼ਿਸ਼ ਬਹੁਤ ਕੀਤੀ ਹੈ, ਜਿੰਨੀ ਸਮਝਾ ਸਕੇ ਹਾਂ ਸੰਤੁਸ਼ਟੀ ਹੈ। ਆਉਣ ਵਾਲੇ ਸਮੇਂ 'ਚ ਹੋਰ ਅੱਛੇ ਢੰਗ ਨਾਲ ਸਮਝਾਵਾਂਗੇ ਔਰ ਪੂਰੀ ਪਾਰਟੀ, ਪੂਰੀ ਕਾਰਜਕਰਤਾ ਨੇ ਜਿੰਨੀ ਮਿਹਨਤ ਕੀਤੀ ਹੈ ਇਸ ਇਲੈਕਸ਼ਨ ਦੇ ਅੰਦਰ, ਉਹਨੂੰ ਹੋਰ ਮਿਹਨਤ ਕਰਕੇ ਸਾਡਾ ਇੱਕੋ ਹੀ ਟਾਰਗੇਟ ਹੈ ਕਿ ਪੰਜਾਬ ਨੂੰ ਇੱਕ ਐਸੇ ਜੰਜਾਲ ਚੋਂ ਕੱਢ ਕੇ ਖੁਸ਼ਹਾਲੀ ਵੱਲ ਲੈ ਕੇ ਜਾਣ ਦਾ ਟਾਰਗੇਟ ਹੈ, ਉਸ ਤੇ ਹਮੇਸ਼ਾ ਕੰਮ ਕਰਦੇ ਰਹਾਂਗੇ। ਦੋ ਹਜ਼ਾਰ ਸਤਾਈ ਦੇ ਵਿੱਚ ਅਗਲਾ ਟਾਰਗੇਟ ਸਾਡਾ ਦੋ ਹਜ਼ਾਰ ਸਤਾਈ ਹੈ। ਪੂਰੀ ਪਾਰਟੀ ਮਿਲ ਕੇ ਦੋ ਹਜ਼ਾਰ ਸਤਾਈ ਦੇ ਵਿੱਚ ਇੱਕ ਅੱਛਾ ਪ੍ਰਦਰਸ਼ਨ ਕਰਦੇ ਹੋਏ ਪੰਜਾਬ ਦੇ ਵਿੱਚ ਡਬਲ ਇੰਜਨ ਸਰਕਾਰ ਬਣਾਏਗੀ। ਇਹ ਸਾਡਾ ਸੰਕਲਪ ਚੱਲਦਾ ਰਹੇ। ਧੰਨਵਾਦ। ਇਸ ਕਰਕੇ ਜ਼ਿਕਰ ਬਾਰ-ਬਾਰ ਕਰ ਰਹੇ ਹਾਂ, ਬੜਾ ਕਲੀਅਰ ਹੈ ਕਿ ਜਿੱਥੇ ਜਿਨ੍ਹਾਂ ਸੂਬਿਆਂ 'ਚ ਭਾਜਪਾ ਦੀਆਂ ਸਰਕਾਰਾਂ ਨੇ, ਉਹ ਸੂਬੇ ਬਹੁਤ ਤਰੱਕੀ ਕਰ ਰਹੇ ਨੇ। ਇਸ ਕਰਕੇ ਕੁਝ ਲੋਕਾਂ ਨੂੰ ਇਹ ਗੱਲ ਸਮਝ ਆਈ ਹੈ, ਥੋੜ੍ਹਿਆਂ ਨੂੰ ਰਹਿੰਦੀ ਹੈ। ਪੰਜ ਸੱਤ ਪਰਸੈਂਟ ਵੋਟਰ ਹੈ ਇਸ ਕਨਸਟੀਚੁਐਂਸੀ 'ਚ, ਦਸ ਪਰਸੈਂਟ ਵੋਟਰ ਕਹਿ ਲਓ, ਜਦੋਂ ਸਮਝਾ ਲਾਂਗੇ ਤੇ ਕਾਮਯਾਬੀ ਮਿਲ ਜਾਏਗੀ। ਇੰਨੀ ਉਹ ਗੱਲ ਹੈ, ਹੋਰ ਤਾਂ ਕੋਈ ਗੱਲ ਨਹੀਂ ਹੈਗੀ। ਇਹੀ ਪੰਜ ਪਰਸੈਂਟ ਸੱਤ ਪਰਸੈਂਟ ਵੋਟਰ ਉਧਰੋਂ ਸ਼ਿਫਟ ਹੋ ਕੇ ਇੱਧਰ ਪੈ ਜਾਂਦਾ ਤੇ ਜਣ ਤਾਂ ਗੱਲ ਤਾਂ ਪਝੱਤਰ ਸੌ ਵੋਟਰ ਦੀ ਹੈ। ਜੇ ਮੈਂ ਗੱਲ ਕਰਾਂ, ਜੇ ਪਝੱਤਰ ਸੌ ਵੋਟਰ ਝਾੜੂ ਦਾ ਖਿਸਕ ਕੇ ਇੱਧਰ ਪੈ ਜਾਂਦਾ ਤੇ ਬੀਜੇਪੀ ਜਿੱਤ ਜਾਂਦੀ। ਇੱਕ ਗੱਲ ਕਰਨ ਵਾਲੀ ਹੈਗੀ ਆ। ਸੋ ਮੇਰਾ ਇਹ ਕਹਿਣ ਦਾ ਮਤਲਬ ਇਹ ਹੈ ਕਿ ਅਸੀਂ ਕੋਸ਼ਿਸ਼ ਕਰ ਰਹੇ ਹਾਂ, ਲੋਕ ਸਮਝਦੇ ਆ। ਸਰਕਾਰ ਦਾ ਪ੍ਰੈਸ਼ਰ ਬੜਾ ਹੁੰਦਾ, ਸਰਕਾਰ ਲੜ ਰਹੀ ਸੀ ਇਲੈਕਸ਼ਨ। ਮੈਂ ਬਾਰ-ਬਾਰ ਇਹ ਗੱਲ ਕਹਿ ਰਿਹਾ ਕਿ ਕਈ ਤਰ੍ਹਾਂ ਦੀਆਂ ਗੱਲਾਂ ਕੇਜਰੀਵਾਲ ਜੀ ਨੂੰ ਕਹਿਣੀਆਂ ਪਈਆਂ ਕਿ ਜੀ ਤੁਸੀਂ ਇਹਨਾਂ ਨੂੰ ਜਿਤਾਓ, ਮੈਂ ਮੰਤਰੀ ਬਣਾ ਦੂੰਗਾ, ਜੇ ਤੁਸੀਂ ਇਹਨਾਂ ਨੂੰ ਨਾ ਜਿਤਾਇਆ ਤੁਹਾਡੇ ਕੰਮ ਨਹੀਂ ਹੋਣੇ, ਦਬਕਾ ਵੀ ਮਾਰਿਆ। ਹੁਣ ਇਹਨਾਂ ਗੱਲਾਂ ਤੋਂ ਆਪਾਂ ਆਈਡੀਆ ਲਗਾਈਏ ਨਾ ਕਿ ਇਹ ਵਪਾਰੀਆਂ ਦੀ ਕਨਸਟੀਚੁਐਂਸੀ ਹੈ, ਕਈ ਵਿਚਾਰੇ ਡਰ ਵੀ ਜਾਂਦੇ ਨੇ।
ਅੱਛਾ,
ਲੱਗਦਾ ਤੁਹਾਨੂੰ ਸਮਾਂ ਘੱਟ ਮਿਲਿਆ ਪ੍ਰਚਾਰ ਲਈ?
ਨਹੀਂ, ਬਿਲਕੁਲ, ਮੈਂ ਤਾਂ ਕਹਿ ਹੀ ਰਿਹਾ ਕਿ ਬਾਰਾਂ ਦਿਨ ਨਾ ਕਾਫੀ ਸੀਗੇ। ਮੈਂ ਬਹੁਤ ਲੋਕਾਂ ਕੋਲ ਜਾਣਾ ਚਾਹੁੰਦਾ ਸੀ, ਨਹੀਂ ਜਾ ਸਕਿਆ। ਬਹੁਤ ਲੋਕਾਂ ਦੀ ਨਾਰਾਜ਼ਗੀ ਸੀ ਕਿ ਸਾਡੇ ਕੋਲ ਭਾਜਪਾ ਦੇ ਕੈਂਡੀਡੇਟ ਨਹੀਂ ਆਏ। ਉਹ ਵੋਟ ਹੋ ਸਕਦਾ ਵੋਟ ਨਾ ਪਾਉਣ ਨਿਕਲੇ ਹੋਣ, ਇਸ ਕਰਕੇ ਕਿਸੇ ਹੋਰ ਪਾਰਟੀ ਨੂੰ ਨਾ ਪਾਉਣਾ ਚਾਹੁੰਦੇ ਹੋਣ ਤੇ ਬੀਜੇਪੀ ਗਈ ਨਹੀਂ ਤੇ ਬੀਜੇਪੀ ਨੂੰ ਨਾ ਪਾਇਆ ਹੋਵੇ, ਐਸਾ ਵੀ ਹੋ ਸਕਦਾ।
ਤੁਸੀਂ ਤੁਸੀਂ ਮੰਨਦੇ ਹੋ ਕਿ ਟਿਕਟ ਨੂੰ ਲੇਟ ਕਰਨਾ, ਅਨਾਉਂਸ ਕਰਨਾ ਵੀ ਕਿਤੇ ਜ਼ਿੰਮੇਦਾਰ ਪੂਰਾ ਪੂਰਾ ਹੈਗਾ?
ਦੇਖੋ, ਐਸਾ ਮੈਂ ਇੰਨੀ ਗੱਲ ਜ਼ਰੂਰ ਕਹੂੰਗਾ ਕਿ ਸਾਡੀ ਜਿਹੜੀ ਪਾਰਟੀ ਦੀ ਹਾਈ ਕਮਾਂਡ ਹੈ, ਉਸ ਸਮੇਂ ਤਾਜ਼ਾ ਤਾਜ਼ਾ ਆਪਰੇਸ਼ਨ ਸਿੰਦੂਰ ਹੋ ਕੇ ਹਟਿਆ ਸੀ। ਦੇਸ਼ ਦੇ ਹਾਲਾਤ ਜਿਹੜੇ ਸੀਗੇ, ਉਹ ਜਿਹੜਾ ਸਾਡਾ ਦੂਸਰਾ ਦੁਸ਼ਮਣ ਮੁਲਕ ਹੈ, ਉਹ ਇੱਕ ਤਰ੍ਹਾਂ ਦਾ ਆਪਣੀ ਯੋਜਨਾਬੰਦੀ ਕਰ ਰਿਹਾ ਸੀ ਔਰ ਸਾਡੀ ਪਾਰਟੀ ਦੀ ਜਿਹੜੀ ਲੀਡਰਸ਼ਿਪ ਸੀ ਉਧਰ ਕਿਤੇ ਨਾ ਕਿਤੇ ਉਲਝੀ ਹੋਈ ਸੀ। ਇਹ ਇੱਕ ਕਾਰਨ ਰਿਹਾ ਹੈਗਾ, ਮੈਂ ਉਸ ਗੱਲ ਨੂੰ ਮੰਨਦਾ, ਪਰ ਮੈਨੂੰ ਟਾਈਮ ਘੱਟ ਮਿਲਿਆ ਤਾਂ ਤੁਹਾਨੂੰ ਵੀ ਪਤਾ ਬਾਰਾਂ ਤੇਰਾਂ ਦਿਨ ਚ ਕੈਂਡੀਡੇਟ ਕਿੱਥੇ ਕਿੱਥੇ ਜਾ ਸਕਦਾ। ਇੱਕ ਵਾਰਡ ਨੂੰ ਇੱਕ ਦਿਨ ਵੀ ਨਾ ਮਿਲਿਆ, ਸਤਾਰਾਂ ਵਾਰਡ ਨੇ ਤੇ ਦੋ ਨੂੰ ਮੈਂ ਪੇਪਰ ਫਾਈਲ ਕੀਤੇ ਆ ਜੀ, ਤਿੰਨ ਤੋਂ ਲੈ ਕੇ ਸਤਾਰਾਂ ਨੂੰ ਪ੍ਰਚਾਰ ਬੰਦ ਹੋ ਗਿਆ। ਸੋ ਚੌਦਾਂ ਦਿਨ ਦੇ ਵਿੱਚ ਕਿੱਥੇ, ਤੇਰਾਂ ਦਿਨ ਹੀ ਰਹਿ ਗਏ ਵਿੱਚ, ਉਹ ਤੇਰਾਂ ਦਿਨ ਚ ਕਿੱਥੇ ਬੰਦਾ ਸਤਾਰਾਂ ਵਾਰਡਾਂ ਨੂੰ ਕਵਰ ਨਹੀਂ ਕਰ ਸਕਦਾ।
ਗੁਪਤਾ ਜੀ,
ਇਹ ਸਰਕਾਰ ਨੇ ਇਲੈਕਸ਼ਨ ਲੜਿਆ ਤੇ ਕਈ ਕਈ ਤਰ੍ਹਾਂ ਦੀਆਂ ਚੀਜ਼ਾਂ ਤੁਸੀਂ ਵੀ ਸਮਝਦੇ ਹੋ। ਮੈਂ ਇੱਥੋਂ ਤੁਹਾਡੇ ਸਾਹਮਣੇ ਕੁਝ ਉਹਦੇ ਵਿੱਚ ਕਹਿਣਾ ਨਹੀਂ ਚਾਹੁੰਦਾ, ਪਰ ਕਈ ਚੀਜ਼ਾਂ ਤੁਸੀਂ ਵੀ ਸਮਝਦੇ ਹੋ। ਜਿਸ ਢੰਗ ਨਾਲ ਦੋ ਤਿੰਨ ਦਿਨ ਦੇ ਪਹਿਲਾਂ ਦੇ ਹਾਲਾਤ ਸੀ ਲੁਧਿਆਣੇ ਦੇ, ਇਸ ਵਿਧਾਨ ਸਭਾ ਦੇ ਅੰਦਰ ਜਗ੍ਹਾ ਜਗ੍ਹਾ ਟਰੱਕ ਫੜੇ ਗਏ, ਜਗ੍ਹਾ ਜਗ੍ਹਾ ਰਾਸ਼ਨ ਫੜਿਆ ਗਿਆ, ਸ਼ਰਾਬ ਫੜੀ ਗਈ। ਉਹ ਤੋਂ ਸਮਝ ਆਉਂਦੀ ਹੈ ਕਿ ਇੱਕ ਜਿਹੜਾ ਵਰਗ ਸੀਗਾ ਉਹਨੂੰ ਕਿਸੇ ਨਾ ਕਿਤੇ ਭਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਸੀਗੀ। ਔਰ ਇਹ ਮੈਂ ਤੁਹਾਨੂੰ ਮੇਰੀ ਗੱਲ ਨੂੰ ਚੰਗੀ ਤਰ੍ਹਾਂ ਲਾਈਨ ਅਪ ਕਰੋ ਇਸ ਗੱਲ ਨੂੰ ਕਿ ਕੁਝ ਬੂਥਾਂ ਦੇ ਉੱਪਰ ਜਿੱਥੇ ਪੋਲਿੰਗ ਪਰਸੈਂਟੇਜ ਬਹੁਤ ਜ਼ਿਆਦਾ ਹੋਈ ਹੈ ਔਰ ਉਹਨਾਂ ਦੇ ਵਿੱਚ ਝਾੜੂ ਜਿੱਤਿਆ, ਸਰਕਾਰ ਜਿੱਤੀ ਹੈ ਉੱਥੇ, ਉਹਦੇ ਤੇ ਐਨਾਲਿਸਿਸ ਕਰਨ ਦੀ ਜ਼ਰੂਰਤ ਹੈ। ਮੈਂ ਤੁਹਾਨੂੰ ਦੇਖੋ, ਆਪਾਂ ਸਭ ਪੰਜਾਬੀ ਆ, ਤੁਸੀਂ ਵੀ ਸਭ ਚੌਥਾ ਸਤੰਭ ਹੈ ਲੋਕਤੰਤਰ ਦਾ, ਤੁਸੀਂ ਇਹਦੇ ਤੇ ਐਨਾਲਿਸਿਸ ਕਰਨ ਦੀ ਜ਼ਰੂਰਤ ਹੈ। ਦੇਖੋ, ਸਾਨੂੰ ਬਹੁਤ ਪਿਆਰ ਸਤਿਕਾਰ ਮਿਲਿਆ ਲੋਕਾਂ ਦਾ। ਬਾਰਾਂ ਦਿਨ ਤੇਰਾਂ ਦਿਨ ਦੇ ਅੰਦਰ ਜੇ ਮੈਨੂੰ ਵੀਹ ਹਜ਼ਾਰ ਵੋਟ ਮਿਲੀ ਹੈ ਤੇ ਕੋਈ ਛੋਟੀ ਗੱਲ ਨਹੀਂ ਹੈਗੀ ਪਾਰਟੀ ਨੂੰ। ਇਹ ਪਾਰਟੀ ਦੀਆਂ ਗੱਲਾਂ ਤੇ ਅੱਜ ਲੋਕ ਮੋਦੀ ਜੀ ਨਾਲ ਚੱਲਣਾ ਚਾਹੁੰਦੇ ਆ, ਇਸ ਇਲਾਕੇ ਦੇ ਲੋਕ ਮੋਦੀ ਜੀ ਨੂੰ ਪਿਆਰ ਕਰਦੇ ਆ। ਪਰ ਕਈ ਚੀਜ਼ਾਂ ਹੁੰਦੀਆਂ ਜਿਹੜੀਆਂ ਸਰਕਾਰੀ ਤੰਤਰ ਨੇ ਇਸਤੇਮਾਲ ਕਰਕੇ ਕਿਤੇ ਨਾ ਕਿਤੇ ਸਾਨੂੰ ਸਨੱਬ ਕਰਨ ਦੀ ਕੋਸ਼ਿਸ਼ ਕੀਤੀ ਹੈ, ਬੀਜੇਪੀ ਨੂੰ ਸਨੱਬ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੁੜ ਕੇ ਮੀਡੀਆ ਦੇ ਸਾਹਮਣੇ ਉਹਨਾਂ ਦੇ ਲੀਡਰ ਆ ਕੇ ਕਹਿ ਰਹੇ ਨੇ ਕਿ ਜੀ ਬੀਜੇਪੀ ਦੀਆਂ ਨੀਤੀਆਂ ਇਹ ਹੋ ਗਈਆਂ, ਬੀਜੇਪੀ ਦੀਆਂ ਨੀਤੀਆਂ ਉਹ ਹੋ ਗਈਆਂ। ਪੂਰੇ ਦੇਸ਼ 'ਚ ਮੰਨੀਆਂ ਜਾਂਦੀਆਂ। ਜਿਨ੍ਹਾਂ ਨੂੰ ਦਿੱਲੀ 'ਚੋਂ ਲਤਾੜ ਕੇ ਭੇਜਤਾ, ਉਹਨਾਂ ਨੂੰ ਪ੍ਰਧਾਨ ਮੰਤਰੀ ਬਣਾਉਣ ਦਾ ਸੁਪਨਾ ਦੇਖ ਰਹੇ ਨੇ ਉਹ। ਦਿੱਲੀ 'ਚੋਂ ਤਾਂ ਲਤਾੜਤਾ, ਤੁਸੀਂ ਦਸ ਸਾਲ ਦਿੱਲੀ ਦਾ ਜੋ ਹਾਲ ਕਰਕੇ ਦੇਖਿਆ, ਇੱਥੇ ਜੋ ਜਿਸ ਢੰਗ ਨਾਲ ਜੋ ਰਾਹ ਬਣਾਏ ਗਏ, ਲਾਲਚ ਦਿੱਤੇ ਗਏ, ਮੰਤਰੀ ਬਣਾਉਣ ਦੀ ਗੱਲ ਕਹੀ ਗਈ, ਅਗਰ ਤੁਸੀਂ ਸਾਡਾ ਕੈਂਡੀਡੇਟ ਨਾ ਜਿਤਾਇਆ ਤੇ ਕੰਮ ਨਹੀਂ ਹੋਣੇ, ਇਹ ਗੱਲਾਂ ਕਹੀਆਂ ਗਈਆਂ। ਉਹਨਾਂ ਗੱਲਾਂ ਤੋਂ ਮਤਲਬ ਸਮਝਣਾ ਚਾਹੀਦਾ। ਲੋਕ ਕਿਤੇ ਨਾ ਕਿਤੇ ਡੇਢ ਸਾਲ ਸਵਾ ਸਾਲ ਸਰਕਾਰ ਦਾ ਪਿਆ, ਲੋਕ ਕਿਤੇ ਨਾ ਕਿਤੇ ਉਹ ਤੋਂ ਸਨੱਬ ਹੁੰਦੇ ਨੇ, ਘਬਰਾਉਂਦੇ ਨੇ। ਇਸ ਕਰਕੇ ਮੈਂ ਸਮਝਦਾ ਕਿ ਇੱਕ ਵਰਗ ਨੂੰ ਉਹਨਾਂ ਨੇ ਭਰਮਾ ਕੇ ਔਰ ਦੂਸਰੇ ਵਰਗ ਨੂੰ ਡਰਾ ਕੇ ਇਹ ਵੋਟ ਲਿੱਤਾ ਹੈ।